ਹੋਇਆ ਕੀ ਜੇ ਧੀ ਜੰਮ ਪਈ ਭਾਗ ਚੌਥਾ, ਲੇਖਿਕਾ ਨਰਿੰਦਰ ਕੌਰ ਖੱਟੜਾ ਜੀ ਦੀ ਕਹਾਣੀ ਲੈ ਕੇ ਹਾਜ਼ਰ ਹਾਂ ਜੀ। ਉਮੀਦ ਹੈ ਤੁਹਾਨੂੰ ਸਾਰੀ ਕਹਾਣੀ ਬਹੁਤ ਪਸੰਦ ਆਈ ਹੋਵੇਗੀ। ਚੰਨੋ ਨੇ ਆਪਣੇ ਸਕੂਲ ਵਿੱਚੋਂ ਵਧੀਆ ਨੰਬਰ ਲੈ ਕੇ ਸਾਰੇ ਪਿੰਡ ਦਾ ਨਾਮ ਰੌਸ਼ਨ ਕੀਤਾ ਤੇ ਹੁਣ ਚੰਨੋ ਘਰ ਘੱਟ ਆਉਂਦੀ, ਉਹ ਹੋਸਟਲ ਰਹਿ ਕੇ ਪੜ੍ਹਦੀ। ਲਾਡੀ ਦਾ ਵਿਆਹ ਤੈਅ ਕੀਤਾ ਗਿਆ। ਸਾਰੇ ਬਹੁਤ ਖੁਸ਼ ਸਨ ਕਿਉਂਕਿ ਲਾਡੀ ਨੇ ਚੰਨੋ ਨੂੰ 10-15 ਦਿਨਾਂ ਲਈ ਆਉਣ ਲਈ ਕਿਹਾ ਸੀ। ਚੰਨੋ ਵਿਆਹ ਤੋਂ 3-4 ਦਿਨ ਪਹਿਲਾਂ ਹੀ ਆਈ। ਸਾਰੇ ਚੰਨੋ ਨੂੰ ਦੇਖ ਕੇ ਕਹਿ ਰਹੇ ਸੀ ਕਿ ਇਹ ਵਿਚਾਰੀ ਤਾਂ ਮਸਾਂ ਦੇਖੀ ਸੀ। ਚੰਨੋ ਨੂੰ ਇਹ ਗੱਲ ਸਮਝ ਨਹੀਂ ਆਈ ਤਾਂ ਉਸਨੇ ਆਪਣੀ ਮਾਂ ਨੂੰ ਪੁੱਛਿਆ ਕਿ ਮਾਂ, ਮੈਨੂੰ ਦੇਖ ਕੇ ਸਾਰੇ ਇਉਂ ਕਿਉਂ ਕਹਿ ਰਹੇ ਨੇ ਕਿ ਇਹ ਵਿਚਾਰੀ ਮਸਾਂ ਦੇਖੀ ਸੀ? ਮਾਂ ਨੇ ਦੱਸਿਆ ਕਿ ਚੰਨੋ, ਤੂੰ ਸਾਡੇ ਘਰ ਉਦੋਂ ਆਈ ਜਦ ਸਭ ਪਾਸਿਓਂ ਉਮੀਦਾਂ ਖਤਮ ਹੋ ਗਈਆਂ ਸੀ। ਅੱਛਾ ਮਾਂ, ਉਹ ਕਿਵੇਂ? ਚੰਨੋ ਨੇ ਪੁੱਛਿਆ। ਵਿਆਹ ਤੋਂ 7 ਸਾਲ ਤੱਕ ਕੋਈ ਬੱਚਾ ਨਹੀਂ ਹੋਇਆ, ਫਿਰ ਸਭ ਪਾਸਿਓਂ ਹਾਰ ਗਏ ਤਾਂ ਤੂੰ ਜਨਮ ਲਿਆ, ਲਾਲੀ ਨੇ ਕਿਹਾ। ਜਿਸ ਦਿਨ ਤੂੰ ਹੋਈ ਸੀ ਤਾਂ ਸਾਰੇ ਕਹਿ ਰਹੇ ਸੀ ਕਿ ਪੁੱਤਰ ਹੋ ਜਾਂਦਾ, ਤਾਂ ਮੈਂ ਕਿਹਾ ਕੀ ਹੋਇਆ ਕਿ ਜੇ ਧੀ ਜੰਮ ਪਈ, ਚਲੋ ਕੁੱਖ ਤਾਂ ਸੁਲੱਖਣੀ ਹੋਈ, ਤਰਸੇਮ ਬੋਲਿਆ। ਚੰਨੋ ਆ ਕੇ ਆਪਣੇ ਪਿਤਾ ਨੂੰ ਗਲਵੱਕੜੀ ਪਾ ਲੈਂਦੀ ਹੈ ਤੇ ਗਲ ਨਾਲ ਲੱਗ ਜਾਂਦੀ ਹੈ, ਕਿਉਂਕਿ ਉਹਨਾਂ ਦੇ ਪਿੰਡ ਵਿੱਚ ਕੋਈ ਵੀ ਕੁੜੀ ਚੰਨੋ ਵਾਂਗ ਪੜ੍ਹਨ ਨਹੀਂ ਸੀ ਲੱਗੀ। ਵਿਆਹ ਤੋਂ ਬਾਅਦ ਚੰਨੋ ਵਾਪਸ ਚਲੀ ਗਈ। ਅੱਜ ਸਾਰੇ ਬਹੁਤ ਖੁਸ਼ ਸੀ ਕਿਉਂਕਿ ਅੱਜ ਡਾਕਟਰ ਸਾਹਿਬ ਆਪਣੇ ਘਰ ਆ ਰਹੀ ਸੀ। ਇਹ ਡਾਕਟਰ ਸਾਹਿਬ ਕੋਈ ਹੋਰ ਨਹੀਂ, ਸਾਰਿਆਂ ਦੀ ਲਾਡਲੀ ਚੰਨੋ ਸੀ। ਚੰਨੋ ਨੂੰ ਆਪਣੇ ਮਾਪਿਆਂ ਦਾ ਸਾਥ ਮਿਲਿਆ, ਜਿਸ ਕਰਕੇ ਅੱਜ ਉਹ ਇਸ ਮੁਕਾਮ ਤੇ ਪਹੁੰਚ ਗਈ। ਚੰਨੋ ਅੱਜ ਆਪਣੇ ਪਿੰਡ ਵਾਲਿਆਂ ਲਈ ਇੱਕ ਪ੍ਰੇਰਨਾ ਬਣ ਕੇ ਖੜ੍ਹੀ ਸੀ। ਗੱਡੀ ਦੇ ਰੁਕਣ ਦੀ ਆਵਾਜ਼ ਆਈ ਤਾਂ ਸਾਰੇ ਪਰਿਵਾਰ ਵਾਲੇ ਦਰਵਾਜ਼ੇ ਕੋਲ ਖੜ੍ਹੇ ਸੀ। ਅੱਜ ਸਾਰਿਆਂ ਤੋਂ ਅੱਗੇ ਕੋਈ ਹੋਰ ਨਹੀਂ, ਚੰਨੋ ਦੀ ਦਾਦੀ ਖੜ੍ਹੀ ਸੀ। ਇਹ ਉਹੀ ਦਾਦੀ ਜੀ ਹਨ ਜਿਨ੍ਹਾਂ ਨੇ ਕਦੀ ਚੰਨੋ ਦੇ ਜੰਮਣ ਤੇ ਦੁੱਖ ਜ਼ਾਹਰ ਕੀਤਾ ਸੀ। ਚੰਨੋ ਗੱਡੀ ਵਿੱਚੋਂ ਉਤਰੀ ਤਾਂ ਦਾਦੀ ਜੀ ਨੇ ਤੇਲ ਚੋਇਆ ਤੇ ਚੰਨੋ ਦਾ ਸਵਾਗਤ ਕੀਤਾ।
ਚੰਨੋ ਆਪਣੇ ਦਾਦੀ ਜੀ ਨੂੰ ਬੜੇ ਸਤਿਕਾਰ ਨਾਲ ਮਿਲੀ। ਇਹ ਕਹਾਣੀ ਇੱਥੇ ਸਮਾਪਤ ਹੁੰਦੀ ਹੈ। ਤੁਸੀਂ ਕਹਾਣੀ ਸੁਣੀ, ਬਹੁਤ ਪਸੰਦ ਆਈ ਹੋਵੇਗੀ। ਇਸ ਬਾਰੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਨਰਿੰਦਰ ਕੌਰ ਖੱਟੜਾ ਜੀ ਦੀ ਇਹ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।